ਰੱਬ ਅੱਗੇ ਹੀ ਦੁਆ ਤੇ ਇੱਛਾ ਕਰਦੇ ਹਾਂ ਕਿ ਇਹ ਜੋੜੀ ਸਦਾ ਪੱਲਰ ਦੇ ਫੁੱਲ ਵਾਂਗ ਖਿਲਦੀ ਰਹੇ। ਇਸ ਜੋੜੀ ਦੇ ਲਈ ਮੈਂ ਮਤਲਬ ਰਚਨਾ ਇੱਕ ਰੈਡੀ ਕੀਤੀ ਹੈ, ਬੈਠੇ ਬੈਠੇ ਖਿਆਲ ਆ ਗਿਆ ਸੀ। ਤੇ ਇਹ ਜਿਹੜੀ ਮੇਰੀ ਰਚਨਾ ਹੈਗੀ, ਟੋਟਲੀ ਅੱਜ ਦੀ ਜੋੜੀ ਯਾਨੀ ਕਿ ਸਿਮਰਦੀਪ ਹਨੀ ਜੀ ਤੇ ਲਵਪ੍ਰੀਤ ਜੀ ਨੂੰ ਸਮਰਪਿਤ ਹੈ। ਪਲੀਜ਼ ਕੱਲਾ ਕੱਲਾ ਸ਼ੇਅਰ ਵੱਲ ਗੌਰ ਫਰਮਾਉਣਾ। ਹਨੀ ਤੇਰੀ ਜ਼ਿੰਦਗੀ 'ਚ ਵਿਛ ਜਾਣ ਫੁੱਲ ਓਏ, ਸਿਮਰਦੀਪ ਤੇਰੀ ਜ਼ਿੰਦਗੀ 'ਚ ਵਿਛ ਜਾਣ ਫਿਰ ਫੁੱਲ ਓਏ, ਜੀਵਨ ਸਾਥੀ ਹੀ ਪਾਉਂਦਾ ਜ਼ਿੰਦਗੀ 'ਚ ਮੁੱਲ ਓਏ। ਹਨੀ ਤੇਰੀ ਜ਼ਿੰਦਗੀ 'ਚ ਵਿਛ ਜਾਣ ਫੁੱਲ ਓਏ, ਜੀਵਨ ਸਾਥੀ ਹੀ ਪਾਉਂਦਾ ਕਿਸੇ ਦੀ ਜ਼ਿੰਦਗੀ 'ਚ ਮੁੱਲ ਓਏ। ਸੁਰੇਸ਼ ਸੁਰੇਸ਼ ਹੰਡਿਆਲਵੀ ਨੂੰ ਮਾਣ ਤੁਹਾਡੇ ਉੱਤੇ, ਸੁਰੇਸ਼ ਹੰਡਿਆਲਵੀ ਨੂੰ ਮਾਣ ਤੁਹਾਡੇ ਉੱਤੇ, ਤੁਹਾਡੀ ਜੋੜੀ ਦੇ ਅੱਗੇ ਨਾ ਕੋਈ ਤੁੱਲ ਓਏ, ਤੁਹਾਡੀ ਜੋੜੀ ਦੇ ਅੱਗੇ ਨਾ ਕੋਈ ਕੋਈ ਤੁੱਲ ਓਏ। ਸੁਰੇਸ਼ ਦਿੰਦਾ ਹੈ ਤੁਹਾਨੂੰ ਦਿਲ ਚੋਂ ਦੁਆਵਾਂ, ਪਰਮਜੀਤ ਤੇ ਸਾਰਾ ਪਰਿਵਾਰ ਤੁਹਾਨੂੰ ਦਿੰਦਾ ਹੈ ਦਿਲ ਚੋਂ ਦੁਆਵਾਂ। ਕਰੋ ਇੰਜੋਏ ਜ਼ਿੰਦਗੀ ਦੇ ਹਰ ਵਰੇ ਫੁੱਲ ਓਏ, ਕਰੋ ਇੰਜੋਏ ਜ਼ਿੰਦਗੀ ਦੇ ਹਰ ਵਰੇ ਫੁੱਲ ਓਏ। ਤੇ ਦੋ ਕੁ ਲਾਈਨਾਂ ਹੋਰ ਨੇਗੀਆਂ, ਜਾਣੀ ਕਿ ਟੋਟਲੀ ਇਹ ਜਿਹੜੀ ਮਤਲਬ ਦੁਆਵਾਂ ਭਰਪੂਰ ਹੀ ਹੈ। ਇੱਕ ਦੂਜੇ ਨੂੰ ਮਤਲਬ ਇਹ ਜਿਹੜੇ ਦਿਲ ਦੇ ਬਲਬਲੇ ਨੇ, ਕੀ ਕਹਿ ਰਹੀ ਹੈ ਕਿ ਅੱਜ ਦੀ ਜੋੜੀ ਇੱਕ ਦੂਜੇ ਨਾਲ ਮਤਲਬ ਵਾਰਤਾਲਾਪ ਕਰ ਰਹੀ ਹੈ। ਅੱਜ ਤੇਰੀ ਹਾਂ ਸੁਣਨ ਨੂੰ ਬੇਤਾਬ ਹਾਂ ਮੇਰੇ ਦੋਸਤਾ, ਇੱਕ ਦੂਜੇ ਨੂੰ ਕਹਿ ਰਹੇ ਨੇ, ਅੱਜ ਤੇਰੀ ਹਾਂ ਸੁਣਨ ਨੂੰ ਬੇਤਾਬ ਹਾਂ ਮੇਰੇ ਦੋਸਤਾ, ਦੇਖੀਂ ਕਰ ਨਾ ਦੇਈਂ ਇਨਕਾਰ ਮੇਰੇ ਦੋਸਤਾ। ਅੱਜ ਤੇਰੀ ਹਾਂ ਸੁਣਨ ਨੂੰ ਬੇਤਾਬ ਹਾਂ ਮੇਰੇ ਦੋਸਤਾ, ਦੇਖੀਂ ਕਰ ਨਾ ਦੇਈਂ ਤੂੰ ਇਨਕਾਰ ਮੇਰੇ ਦੋਸਤਾ। ਤੇਰਾ ਚਿਹਰਾ ਦੇਖਣ ਨੂੰ ਚਿੱਤ ਕਰਦਾ ਏ, ਤੇਰਾ ਚਿਹਰਾ ਦੇਖਣ ਨੂੰ ਚਿੱਤ ਕਰਦਾ ਏ, ਦੇਖੀਂ ਅੱਜ ਨਾ ਹੋ ਜਾਈਂ ਉਦਾਸ ਮੇਰੇ ਦੋਸਤਾ, ਦੇਖੀਂ ਅੱਜ ਨਾ ਹੋ ਜਾਈਂ ਉਦਾਸ ਮੇਰੇ ਦੋਸਤਾ। ਜ਼ਿੰਦਗੀ 'ਚ ਜ਼ਿੰਦਗੀ 'ਚ ਕਦੇ ਹੋਈਂ ਨਾ ਹਲਕਾਨ ਮੈਥੋਂ, ਜ਼ਿੰਦਗੀ 'ਚ ਕਦੇ ਹੋਈਂ ਨਾ ਹਲਕਾਨ ਮੈਥੋਂ, ਦੇਖੀਂ ਮੈਥੋਂ ਮੂੰਹ ਨਾ ਮੋੜ ਲਈਂ ਮੇਰੇ ਦੋਸਤਾ, ਦੇਖੀਂ ਮੈਥੋਂ ਮੂੰਹ ਨਾ ਮੋੜ ਲਈਂ ਮੇਰੇ ਦੋਸਤਾ। ਹਨੀ ਨੇ ਲੱਭਿਆ ਹੈ ਤੇਰੀ ਦੋਸਤੀ ਵਿੱਚ ਜਿਉਣ ਦਾ ਸਲੀਕਾ, ਸਿਮਰਦੀਪ ਨੇ ਲੱਭਿਆ ਹੈ ਤੇਰੀ ਦੋਸਤੀ ਵਿੱਚ ਜਿਉਣ ਦਾ ਸਲੀਕਾ, ਦੇਖੀਂ ਇੱਕ ਪਲ ਨਾ ਪਾਈਂ ਵਿਛੋੜਾ ਮੇਰੇ ਦੋਸਤਾ, ਦੇਖੀਂ ਇੱਕ ਪਲ ਨਾ ਪਾਈਂ ਵਿਛੋੜਾ ਮੇਰੇ ਦੋਸਤਾ। ਅਖੀਰ ਵਿੱਚ ਮੇਰੇ ਵੱਲੋਂ ਤੇ ਬਾਕੀ ਪਰਿਵਾਰ ਵੱਲੋਂ ਜੋ ਵੀ ਮਤਲਬ ਇੱਥੇ ਇਕੱਤਰ ਹੋਇਆ ਹੈ, ਉਹਨਾਂ ਦਾ ਬਹੁਤ ਅਹ, ਦਿਲ ਚੋਂ ਬਹੁਤ ਧੰਨਵਾਦ। ਤੇ ਅਖੀਰ ਵਿੱਚ ਮੈਂ ਆਪਣੇ ਵੱਲੋਂ, Shaayar Handialvi ਵੱਲੋਂ ਅੱਜ ਦੀ ਜੋੜੀ ਦੇ ਲਈ ਬਹੁਤ ਦੁਆਵਾਂ, ਹਾਲਾਂਕਿ ਦੁਆਵਾਂ ਤਾਂ ਸ਼ਬਦ ਮਤਲਬ ਤੇ ਕਮਜ਼ੋਰ ਲਈ ਵਰਤਿਆ ਜਾਂਦਾ ਹੈ, ਮੈਂ ਇੱਛਾਵਾਂ, ਬੈਸਟ ਵਿਸ਼ਿਜ਼ ਇਹਨਾਂ ਦੇ ਲਈ ਹੈ, ਇਹ ਜੋੜੀ ਸਦਾ ਖੁਸ਼ ਰਹੇ, ਪੱਲਰ ਦੇ ਫੁੱਲ ਵਾਂਗ ਖੁੱਲਦੀ ਰਹੇ। ਸ਼ੁਕਰੀਆ, ਮਿਹਰਬਾਨੀ।